ਦੋਸਤੋ, ਅੱਜ ਦੀ ਕਹਾਣੀ ਹੈ ਧਰਤੀ ਵੀਰਾਂ ਵਾਲੀ। ਇਸ ਨੂੰ ਅਸ਼ਰਫ਼ ਸੁਹੇਲ ਹੋਣਾਂ ਨੇ ਲਿਖਿਆ। ਘਰ ਵਿੱਚ ਤਾਇਆ ਜੀ ਆਪਣੇ ਬਾਲਾਂ ਸਮੇਤ ਆਏ ਹੋਏ ਸਨ। ਤਾਇਆ ਜੀ ਵੈਸੇ ਬਹੁਤ ਘੱਟ ਸਾਡੇ ਘਰ ਆਉਂਦੇ ਨੇ। ਉਹ ਪਹਿਲਾਂ ਫੌਜ ਦੇ ਵਿੱਚ ਸਨ ਤੇ ਹੁਣ ਬਹਾਵਲ ਨਗਰ ਦੇ ਵਿੱਚ ਜ਼ਿਮੀਂਦਾਰਾ ਕਰਦੇ ਨੇ। ਉੱਥੇ ਉਹਨਾਂ ਦੀਆਂ ਆਪਣੀਆਂ ਜ਼ਮੀਨਾਂ ਜੂ ਨੇ। ਤਾਇਆ ਜੀ ਇੱਥੇ ਇੰਨੇ ਮਿੱਠੇ ਸੁਭਾਅ ਦੇ ਨਾਲ ਬੋਲਦੇ ਨੇ ਕਿ ਯਕੀਨ ਨਹੀਂ ਆਉਂਦਾ ਵੀ ਉਹ ਫੌਜ ਦੇ ਵਿੱਚ ਕੈਪਟਨ ਵੀ ਰਹੇ ਹੋਣਗੇ। ਉਹ ਜਦੋਂ ਵੀ ਸਾਡੇ ਘਰ ਆਉਂਦੇ ਨੇ ਤਾਂ ਆਪਣੀ ਸਾਬਕਾ ਨੌਕਰੀ ਦੇ ਕਿੱਸੇ ਸੁਣਾਉਂਦੇ ਰਹਿੰਦੇ ਨੇ। ਨੌਕਰੀ ਦੇ ਕਿੰਨੇ ਹੀ ਕਿੱਸੇ ਨੇ ਫੌਜੀ ਹੋਏ, ਕਿੱਸੇ ਸੁਣਾਉਣਾ ਉਹਨਾਂ ਨੂੰ ਚੰਗਾ ਵੀ ਲੱਗਦਾ। ਉਹ ਅਕਸਰ ਆਪਣੀ ਬਹਾਦਰੀ ਦੀਆਂ ਗੱਲਾਂ ਕਰਦੇ ਤੇ ਅੱਗੋਂ ਮੇਰੀ ਮਾਂ ਜੀ ਉਹਨਾਂ ਨੂੰ ਆਪਣੀ ਇੱਕੋ ਇੱਕ ਕਹਾਣੀ ਸੁਣਾਉਂਦੇ, ਇੱਕੋ ਇੱਕ ਕਹਾਣੀ ਹਰ ਵਾਰੀ। ਤਾਇਆ ਜੀ ਦੀਆਂ ਬਹਾਦਰੀ ਦੀਆਂ ਕਹਾਣੀਆਂ ਤੇ ਮਾਂ ਜੀ ਦੀ ਕਹਾਣੀ ਮੈਂ ਬਚਪਨ ਤੋਂ ਸੁਣਦਾ ਆ ਰਿਹਾ, ਪਰ ਹਰ ਵਾਰ ਕਹਾਣੀ ਸੁਣਨ ਦਾ ਚਾਅ ਮੈਨੂੰ ਰਹਿੰਦਾ ਹੈ। ਭਾਵੇਂ ਉਹ ਕਹਾਣੀ ਮੈਂ ਪਹਿਲਾਂ ਵੀ ਸੁਣੀ ਹੋਈ ਹੁੰਦੀ ਹੈ, ਪਰ ਹਰ ਵਾਰੀ ਉਹ ਕਹਾਣੀ ਸੁਣਨ ਦਾ ਚਾਅ ਮੈਨੂੰ ਰਹਿੰਦਾ ਹੈ। ਮਾਂ ਜੀ ਹੈ ਨਾ, ਜਦੋਂ ਵੀ ਆਪਣੀ ਕਹਾਣੀ ਸੁਣਾਉਂਦੇ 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 ਅਕਸਰ ਰੋ ਪੈਂਦੇ ਤੇ ਉਹਨਾਂ ਦੀਆਂ ਗੱਲਾਂ ਸੁਣਦਿਆਂ ਕਈ ਵਾਰੀ ਰਾਤ ਦੇ 2-3 ਵੱਜ ਜਾਂਦੇ। ਕਹਾਣੀ ਤਾਂ ਚੱਲਦੀ, ਪਰ ਨਾਲ ਦੀ ਨਾਲ ਉਹਨਾਂ ਦੀ ਜ਼ਿੰਦਗੀ ਦੀਆਂ, ਉਹਨਾਂ ਦੇ ਅਤੀਤ ਦੀਆਂ ਗੱਲਾਂ ਇਸ ਤਰ੍ਹਾਂ ਚੱਲਦੀਆਂ ਕਿ ਪਤਾ ਹੀ ਨਹੀਂ ਕਦੋਂ ਰਾਤ ਬੀਤ ਗਈ। ਕਈ ਵਾਰੀ ਤਾਂ ਸਵੇਰ ਵੀ ਹੋ ਜਾਂਦੀ। ਮਾਂ ਜੀ ਜੋ ਕਹਾਣੀ ਸੁਣਾਉਂਦੇ ਹੁੰਦੇ ਨਾ, ਉਹ ਕੁਝ ਇਸ ਤਰ੍ਹਾਂ ਮੇਰਾ ਦਿਲ ਕਰਦਾ ਕਿ ਅੱਜ ਤੁਹਾਨੂੰ ਉਹੀ ਕਹਾਣੀ ਸੁਣਾਵਾਂ। ਉਹ ਇੰਜ ਹੈ ਵੀ ਚੜ੍ਹਦੇ ਪੰਜਾਬ ਦੇ ਜ਼ਿਲ੍ਹਾ ਰੋਪੜ ਦੇ ਉਸ ਪਿੰਡ ਦੇ ਵਿੱਚ ਮੁਸਲਮਾਨ, ਹਿੰਦੂ ਤੇ ਸਿੱਖ ਭਰਾਵਾਂ ਵਾਂਗੂ ਰਹਿੰਦੇ ਸਨ, ਭਰਾਵਾਂ ਵਾਂਗੂ, ਸਕਿਆਂ ਭਰਾਵਾਂ ਵਾਂਗੂ। ਮੇਰੇ ਅੱਬਾ ਜੀ ਫਰੀਦ ਬਖਸ਼ ਪਿੰਡ ਦੇ ਲੰਬੜਦਾਰ ਸਨ। ਸਾਰਾ ਪਿੰਡ ਸਾਡੇ ਪਰਿਵਾਰ ਦੀ ਬਹੁਤ ਇੱਜ਼ਤ ਕਰਦਾ ਸੀ, ਬਹੁਤ ਪਿਆਰ ਕਰਦਾ ਸੀ। ਮਾਲ ਡੰਗਰ ਸਾਡੇ ਕੋਲ ਵਾਹਵਾ ਸੀ। 5 ਨੌਕਰ ਘਰ ਦੇ ਵਿੱਚ ਮਾਲ ਡੰਗਰ ਸਾਂਭਣ ਵਾਸਤੇ ਮੌਜੂਦ ਰਹਿੰਦੇ ਸਨ ਹਮੇਸ਼ਾ। ਮੈਂ ਉਦੋਂ ਨਿੱਕੀ ਜਿਹੀ ਹੁੰਦੀ ਸਾਂ, ਮਸਾਂ ਐਵੇਂ ਕੋਈ 6-7 ਸਾਲਾਂ ਦੀ ਹੋਵਾਂਗੀ। ਘਰ ਵਿੱਚ ਸਾਰਾ ਦਿਨ ਮੈਂ ਤੇ ਮਾਂ ਜੀ ਇਕੱਲੇ ਹੁੰਦੇ ਸਾਂ। ਮੇਰੇ ਅੱਬਾ ਫਰੀਦ ਬਖਸ਼ ਸਵੇਰੇ ਮਾਲ ਡੰਗਰ ਲੈ ਕੇ ਡੇਰੇ ਵੱਲ ਨਿਕਲ ਜਾਂਦੇ ਤੇ ਮੇਰੇ ਤਿੰਨ ਭਰਾ ਵੀ ਆਪਣੇ ਮਾਲ ਦੀ ਰਾਖੀ ਲਈ ਘੋੜੀਆਂ ਤੇ ਬਹਿ ਕੇ ਟੁਰ ਜਾਂਦੇ। ਮੇਰੇ ਵੀਰ ਮੁਹੰਮਦ ਵਜ਼ੀਰ, ਮੁਹੰਮਦ ਵੀਰੂ ਤੇ ਮੁਹੰਮਦ ਬਦਰੂ ਗੱਭਰੂ ਜਵਾਨ ਸਨ। ਖਾਸ ਕਰਕੇ ਮੁਹੰਮਦ ਬੀਰੂ ਜਿੰਨਾ ਤਕੜਾ ਨਾ ਪਿੰਡ ਦੇ ਵਿੱਚ ਹੋਰ ਕੋਈ ਜਵਾਨ ਹੈ ਹੀ ਨਹੀਂ ਸੀ। ਬੜਾ ਤਕੜਾ, ਸੋਹਣੇ ਡੀਲ ਡੌਲ ਵਾਲਾ। ਅੱਛਾ, ਦੂਰੋਂ ਦੂਰੋਂ ਉਸ ਨੂੰ ਕਬੱਡੀ ਖੇਡਣ ਦੇ ਬੁਲਾਵੇ ਆਉਂਦੇ ਸਨ।
ਆਮ ਲੋਕੀ ਕਹਿੰਦੇ ਸਨ ਕਿ ਜਿਸ ਪਾਸੇ ਵੀ ਗੁੱਜਰਾਂ ਦਾ ਮੁੰਡਾ ਵੀਰੂ ਹੋਵੇ ਨਾ, ਲੈ ਬਈ ਜਿੱਤ ਉਸੇ ਪਿੰਡ ਦੀ ਹੋਣੀ ਹੈ। ਮੇਰੇ ਵੀਰ ਨੂੰ ਬਹੁਤੇ ਲੋਕੀ ਗੁੱਜਰਾਂ ਦਾ ਮੁੰਡਾ ਹੀ ਕਹਿੰਦੇ ਸਨ। ਦੂਜੇ ਦੋਵੇਂ ਭਰਾ ਤੇ ਪਿੰਡ ਦੇ ਦੋ ਹੋਰ ਸਿੱਖ ਮੁੰਡੇ ਬੱਗਾ ਸਿੰਘ ਤੇ ਨਿਸ਼ਾਨ ਸਿੰਘ ਵੀ ਚੰਗੇ ਖਿਡਾਰੀ ਮੰਨੇ ਜਾਂਦੇ ਸਨ। ਉਹ ਵੀ ਚੰਗੇ ਖਿਡਾਰੀ ਸਨ। ਉਹ ਦੋਵੇਂ ਸਿੱਖ ਖਿਡਾਰੀ ਮੇਰੇ ਵੀਰਾਂ ਦੇ ਗੂੜ੍ਹੇ ਬੇਲੀ ਬਣੇ ਹੋਏ ਸਨ। ਸਾਰੇ ਦੇ ਸਾਰੇ ਤਕੜੇ, ਪਰ ਨਾਲ ਦੀ ਨਾਲ ਧਰਮ ਤੋਂ ਮਜ਼ਹਬ ਤੋਂ ਪਰੇ ਦੋਸਤ, ਪੱਕੇ ਮਿੱਤਰ। ਇਹ ਹੁਣ ਉਹਨਾਂ ਦਿਨਾਂ ਦੀ ਗੱਲ ਹੈ। ਉਹਨਾਂ ਦਿਨਾਂ ਦੇ ਵਿੱਚ ਮੁਲਕ ਟੁੱਟਣ ਦੀਆਂ ਖਬਰਾਂ ਹਰ ਬੰਦੇ ਦੇ ਮੂੰਹ ਉੱਤੇ ਸਨ। ਜਦੋਂ ਮੁਸਲਿਮ ਲੀਗ ਤੇ ਕਾਂਗਰਸ ਦੇ ਇਲੈਕਸ਼ਨ ਹੋਏ ਤਾਂ ਇਸ ਪਿੰਡ ਦੇ ਅਕਸਰ ਮੁਸਲਮਾਨਾਂ ਕਾਂਗਰਸ ਨੂੰ ਇਸ ਲਈ ਵੋਟ ਪਾਈ ਕਿ ਉਹ ਆਪਣੀ ਧਰਤੀ ਨਹੀਂ ਛੱਡਣਾ ਚਾਹੁੰਦੇ। ਉਹ ਆਖਦੇ ਸਨ ਕਿ ਸਾਨੂੰ ਇੱਥੇ ਕੋਈ ਤਕਲੀਫ ਨਹੀਂ। ਸਾਡੇ ਘਰ ਦਾ ਵਿਹੜਾ ਵੀ ਕਾਫੀ ਵੱਡਾ ਸੀ, ਵੱਡਾ ਘਰ ਸੀ। ਸ਼ਾਮ ਹੋਣੀ, ਸ਼ਾਮ ਵੇਲੇ ਅੱਬਾ ਜੀ ਦੇ ਕੋਲ ਪਿੰਡ ਦੇ ਵੱਡੇ ਹੁੱਕਾ ਪੀਣ ਆ ਜਾਂਦੇ ਤੇ ਰਾਤ ਗਏ ਤੱਕ ਬੈਠੇ ਰਹਿੰਦੇ, ਗੱਲਾਂ ਚੱਲਦੀਆਂ ਰਾਜਨੀਤੀ ਦੀਆਂ, ਹੋਰ ਕੁਛ ਪਿੰਡ ਦੀਆਂ, ਆਲੇ ਦੁਆਲੇ ਦੀਆਂ। ਮੇਰੇ ਵੱਡੇ ਭਰਾਵਾਂ ਦੇ ਗੂੜ੍ਹੇ ਬੇਲੀ ਬੱਗਾ ਸਿੰਘ ਤੇ ਨਿਸ਼ਾਨ ਸਿੰਘ ਵੀ ਇੱਕ ਵੱਖਰੀ ਮੰਜੀ ਉੱਤੇ ਬੈਠੇ ਗੱਪਾਂ ਮਾਰਦੇ ਰਹਿੰਦੇ ਦੇਰ ਤੱਕ। ਇਸ ਤਰ੍ਹਾਂ ਦਾ ਮੰਜ਼ਰ ਸੀ ਸਾਡੇ ਘਰ ਦਾ, ਸਾਡੇ ਘਰ ਦੇ ਵਿਹੜੇ ਦਾ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਇਹ ਗੱਲ, ਮੈਨੂੰ ਚੰਗੀ ਤਰ੍ਹਾਂ ਯਾਦ ਹੈ, ਬੇਸ਼ੱਕ ਬਚਪਨ ਦੀ ਹੈ। ਇੱਕ ਦਿਨ ਸਾਡਾ ਗੁਆਂਢੀ ਕਿਰਪਾਲ ਸਿੰਘ ਸਾਡੇ ਘਰ ਆਇਆ ਹੋਇਆ ਸੀ। ਕਿਰਪਾਲ ਸਿੰਘ ਮੇਰੇ ਅੱਬਾ ਜੀ ਦਾ ਪੱਗ ਬੱਟ ਭਰਾ ਬਣਿਆ ਹੋਇਆ ਸੀ। ਇਸ ਲਈ ਅਸੀਂ ਸਾਰੇ ਭੈਣ ਭਰਾ ਉਸ ਨੂੰ ਚਾਚਾ ਹੀ ਕਹਿੰਦੇ ਹੁੰਦੇ ਸੀ। ਮੇਰੇ ਅੱਬਾ ਜੀ ਉਸ ਵੇਲੇ ਹੁੱਕਾ ਪੀ ਰਹੇ ਸਨ ਤੇ ਹੁੱਕਾ ਪੀਂਦੇ ਪੀਂਦੇ ਪਤਾ ਨਹੀਂ ਕੀ ਗੱਲ ਹੋਈ, ਅੱਬਾ ਜੀ ਇੱਕਦਮ ਗਰਮ ਹੋ ਗਏ, ਗੁੱਸਾ ਆ ਗਿਆ ਉਹਨਾਂ ਨੂੰ। ਉਹਨਾਂ ਦੀ ਆਵਾਜ਼ ਦੇ ਵਿੱਚ ਤਲਖੀ ਵੇਖ ਕੇ ਮੈਂ ਤੇ ਮਾਂ ਉਧਰ ਨੂੰ ਦੌੜ ਪਏ। ਕਦੀ ਇਸ ਤਰ੍ਹਾਂ ਹੋਇਆ ਨਹੀਂ ਸੀ ਕਿ ਅਚਾਨਕ ਅੱਬਾ ਜੀ ਨੂੰ ਗੁੱਸਾ ਆ ਗਿਆ ਹੋਵੇ। ਅਸੀਂ ਡਰ ਗਈਆਂ, ਪਤਾ ਨਹੀਂ ਕੀ ਹੋਇਆ, ਅਸੀਂ ਦੌੜੀਆਂ ਉਧਰ ਨੂੰ। ਅਸਾਂ ਵੇਖਿਆ ਕਿ ਅੱਬਾ ਜੀ ਕਹਿ ਰਹੇ ਸਨ, ਇਹ ਮੁਲਕ ਵੰਡਿਆ ਨਹੀਂ ਜਾ ਸਕਦਾ, ਸਾਨੂੰ ਸਭਨਾਂ ਨੂੰ ਇੱਥੇ ਕੀ ਤਕਲੀਫ ਹੈ ਭਲਾ, ਕੀ ਲੋੜ ਹੈ ਮੁਲਕ ਨੂੰ ਵੰਡਣ ਦੀ, ਬੜੇ ਸੋਹਣੇ ਤਾਂ ਅਸੀਂ ਰਹਿੰਦੇ ਹਾਂ ਇੱਥੇ। ਵਾਕਿਆ ਹੀ ਉਦੋਂ ਕਿਸੇ ਮੁਸਲਮਾਨ ਨੂੰ ਕਿਸੇ ਸਿੱਖ ਕੋਲੋਂ, ਸਿੱਖ ਨੂੰ ਮੁਸਲਮਾਨ ਕੋਲੋਂ ਤੇ ਹਿੰਦੂ ਨੂੰ ਮੁਸਲਮਾਨ ਜਾਂ ਸਿੱਖ ਕੋਲੋਂ ਕੋਈ ਤਕਲੀਫ ਕਿਸੇ ਨੂੰ ਨਹੀਂ ਸੀ। ਹਿੰਦੂ, ਮੁਸਲਮਾਨ, ਸਿੱਖ ਆ, ਇਹ ਤਾਂ ਇਕੱਠੇ ਵਿਹੜਿਆਂ ਦੇ ਵਿੱਚ ਬੈਠੇ ਹੁੰਦੇ ਸੀ ਔਰ ਇਸ ਗੱਲ ਤੋਂ ਅਣਜਾਣ ਕਿ ਕੌਣ ਹਿੰਦੂ ਆ, ਕਿਸ ਦਾ ਕੀ ਮਜ਼ਹਬ ਹੈ, ਕੌਣ ਸਿੱਖ ਹੈ, ਕੌਣ ਮੁਸਲਮਾਨ ਹੈ, ਇਸ ਗੱਲ ਤੋਂ ਅਣਜਾਣ ਕਿਸੇ ਨੂੰ ਕੋਈ ਤਕਲੀਫ ਹੀ ਨਹੀਂ ਸੀ। ਅੱਬਾ ਜੀ ਨੂੰ ਇਸੇ ਗੱਲ ਦਾ ਗੁੱਸਾ ਸੀ ਕਿ ਜੇ ਤਕਲੀਫ ਹੀ ਨਹੀਂ ਹੈ ਤਾਂ ਫਿਰ ਮੁਲਕ ਵੰਡਿਆ ਕਿਉਂ ਜਾ ਰਿਹਾ? ਸਗੋਂ ਉਹ ਤਾਂ ਇੱਕ ਦੂਜੇ ਦੇ ਦੁੱਖ ਸੁੱਖ ਦੇ ਵਿੱਚ ਸਾਂਝ ਪਾਉਂਦੇ ਸਨ। ਮੇਰੇ ਅੱਬਾ ਜੀ ਨੂੰ ਪੱਕ ਸੀ ਕਿ ਇਹ ਸਾਡੀ ਆਪਣੀ ਜ਼ਮੀਨ ਹੈ, ਨਾਲੇ ਆਪਣੀ ਜੰਮਣ ਭੋਏ ਤੇ ਮਾਲ ਡੰਗਰ ਛੱਡ ਕੇ ਕੋਈ ਇੱਥੋਂ ਕਿਵੇਂ ਚਲਾ ਜਾਏਗਾ। ਉਹ ਇਸ ਗੱਲ ਦੇ ਪੱਕੇ ਸਨ ਕਿ ਕਿਸੇ ਨੇ ਨਹੀਂ ਜਾਣਾ। ਵੰਡ ਲੈਣ ਦੇ ਜਿਹੜੇ ਮੁਲਕ ਵੰਡਦੇ ਵੁੰਡਦੇ ਨੇ, ਮੈਨੂੰ ਨਹੀਂ ਲੱਗਦਾ। ਅੱਬਾ ਜੀ ਅਕਸਰ ਕਹਿੰਦੇ ਹੁੰਦੇ ਸਨ ਕਿ ਇਸ ਮੁਲਕ ਦੇ ਵਿੱਚੋਂ ਇਸ ਤਰ੍ਹਾਂ ਲੋਕ ਵੰਡੇ ਜਾਣਗੇ, ਚਲੇ ਜਾਣਗੇ। ਇਹ ਅੱਬਾ ਜੀ ਨੂੰ ਪੱਕਾ ਯਕੀਨ ਸੀ।
ਅੱਬਾ ਜੀ ਦੀਆਂ ਤਲਖੀ ਭਰੀਆਂ ਗੱਲਾਂ ਸੁਣ ਕੇ ਚਾਚਾ ਕਿਰਪਾਲ ਸਿੰਘ ਅੱਬਾ ਜੀ ਨੂੰ ਹੌਲੀ ਬੋਲਣ ਲਈ ਕਹਿ ਰਹੇ ਸਨ, ਉਹ ਯਾਰ ਹੌਲੀ ਬੋਲ। ਪਰ ਅੱਬਾ ਜੀ ਨੂੰ ਤਾਂ ਗੁੱਸਾ ਆ ਰਿਹਾ ਸੀ। ਉਹ ਤਾਂ ਉੱਚੀ ਉੱਚੀ ਬੋਲ ਰਹੇ ਸਨ ਤੇ ਆਖ ਰਹੇ ਸਨ, ਜੇ ਮੁਲਕ ਟੁੱਟ ਗਿਆ ਨਾ, ਮੈਂ ਨਹੀਂ ਜਾਂਦਾ ਇੱਥੋਂ, ਮੈਂ ਤਾਂ ਤਾਂ ਵੀ ਇੱਥੇ ਰਹੂੰਗਾ, ਆਪਣੇ ਪਿੰਡ ਦੇ ਵਿੱਚ, ਆਪਣੇ ਲੋਕਾਂ ਦੇ ਵਿੱਚ, ਆਪਣੇ ਆਲੇ ਦੁਆਲੇ ਇਹਨਾਂ ਸ਼ਹਿਰੀ ਲੋਕਾਂ ਦੇ ਵਿੱਚ ਮੈਂ ਨਹੀਂ ਜਾਂਦਾ। ਇਸ ਘਰ 'ਚ ਮੇਰਾ ਜਨਮ ਹੋਇਆ ਹੀ ਆ, ਇਹਨਾਂ ਗਲੀਆਂ ਦੇ ਵਿੱਚ ਹੀ ਖੇਡ ਕੇ ਮੈਂ ਜਵਾਨ ਹੋਇਆ, ਇੱਥੇ ਹੀ ਸਾਡਾ ਮਾਲ ਡੰਗਰ ਹੈ, ਮੈਂ ਇਸ ਧਰਤੀ ਨੂੰ ਛੱਡ ਕੇ ਕਿਵੇਂ ਜਾ ਸਕਦਾ, ਮੈਂ ਨਹੀਂ ਜਾਂਦਾ। ਜੇ ਮੈਨੂੰ ਮਰਨਾ ਹੀ ਹੈ, ਮਾਰਨਾ ਹੀ ਹੈ, ਤਾਂ ਇਸੇ ਧਰਤੀ ਦੇ ਵਿੱਚ ਮੈਨੂੰ ਜਿਹੜਾ ਮਰਨ ਦਾ ਫਖਰ ਮਹਿਸੂਸ ਕਰਾਂਗਾ ਮੈਂ, ਇੱਥੇ ਮੈਨੂੰ ਮਾਰ ਦਿਓ, ਬਸ ਗੱਲ ਖਤਮ। ਚਾਚਾ ਕਿਰਪਾਲ ਸਿੰਘ ਬੜੇ ਸਲੀਕੇ ਦੇ ਨਾਲ, ਅਦਬ ਦੇ ਨਾਲ ਅੱਬਾ ਜੀ ਦੀਆਂ ਗੱਲਾਂ ਸੁਣਦੇ ਰਹੇ। ਚਾਚਾ ਕਿਰਪਾਲ ਸਿੰਘ ਅੱਬਾ ਜੀ ਨੂੰ ਹੌਸਲਾ ਦੇ ਰਹੇ ਸਨ ਬਈ ਉਹ ਬਈ ਜੇ ਤੁਹਾਡੇ ਉੱਤੇ ਕੋਈ ਆਫਤ ਆ ਵੀ ਗਈ, ਉਹ ਬਾਈ ਮੈਂ ਖਾਲੀ ਬੈਠਾ, ਮੇਰੇ ਉੱਤੋਂ ਗੁਜ਼ਰ ਕੇ ਆਵੇਗੀ ਯਾਰ, ਤੁਹਾਨੂੰ ਤਲਖੀ ਦੇ ਵਿੱਚ ਆਉਣ ਦੀ ਕੋਈ ਲੋੜ ਨਹੀਂ ਹੈ। ਜੇ ਕੋਈ ਗੋਲੀ ਤੁਹਾਨੂੰ ਲੱਗੇਗੀ ਤਾਂ ਪਹਿਲਾਂ ਮੈਨੂੰ ਵੱਜੇਗੀ, ਤੁਹਾਡੇ ਮਰਨ ਤੋਂ ਪਹਿਲਾਂ ਮੈਂ ਮਰਾਂਗਾ, ਆਪਣੀ ਕੋਈ ਸਾਂਝ ਹੈ, ਕੋਈ ਇਹੋ ਜਿਹੀ ਥੋੜ੍ਹਾ ਗੱਲ ਹੈ। ਮੇਰੇ ਹੁੰਦਿਆਂ ਕੋਈ ਤੁਹਾਡੇ ਵੱਲ ਭੈੜੀ ਨੀਅਤ ਦੇ ਨਾਲ ਕਦੀ ਵੇਖ ਵੀ ਨਹੀਂ ਸਕਦਾ, ਤੁਸੀਂ ਘਬਰਾਓ ਨਾ ਜਨਾਬ, ਮੈਂ ਹੈਗਾ ਇੱਥੇ ਤੁਹਾਡੇ ਨਾਲ। ਹੁਣ ਇਹੋ ਜਿਹੀਆਂ ਗੱਲਾਂ ਵੱਡੇ ਭਰਾਵਾਂ ਦੇ ਬੇਲੀ ਵੀ ਉਹਨਾਂ ਨੂੰ ਆਖਦੇ ਹੁੰਦੇ ਸਨ, ਹੋਰ ਵੀ ਲੋਕ ਕਹਿੰਦੇ ਹੁੰਦੇ ਸਨ। ਅਸਲ ਦੇ ਵਿੱਚ ਅੱਬਾ ਜੀ ਦਾ ਰਸੂਖ ਹੀ ਬਹੁਤ ਸੀ ਆਲੇ ਦੁਆਲੇ ਦੇ ਆਂਢ ਗੁਆਂਢ ਦੇ ਵਿੱਚ, ਆਲੇ ਦੁਆਲੇ ਦੇ ਲੋਕਾਂ ਦੇ ਨਾਲ। ਇਹਨਾਂ ਗੱਲਾਂ ਦੇ ਨਾਲ ਵੈਸੇ ਸਾਨੂੰ ਬਹੁਤ ਹੌਸਲਾ ਮਿਲਦਾ। ਮੈਂ ਆਪਣੀ ਅੰਮੀ ਦੇ ਨਾਲ ਜਦੋਂ ਇਹ ਗੱਲਾਂ ਸੁਣਦੀ, ਚਾਚੇ ਕਿਰਪਾਲ ਦੀ ਜ਼ੁਬਾਨੀ ਜਾਂ ਹੋਰ ਵੀ ਜਿੰਨੇ ਵੀ ਸਾਡੇ ਮਿੱਤਰ ਪਿਆਰੇ ਸਨ, ਜਦੋਂ ਵੀ ਉਹ ਵੀ ਗੱਲ ਕਰਦੇ, ਮੈਨੂੰ ਪਤਾ ਨਹੀਂ ਅੱਬਾ ਜੀ ਨੂੰ ਹੌਸਲਾ ਮਿਲਦਾ ਜਾਂ ਨਹੀਂ ਮਿਲਦਾ, ਪਰ ਸਾਨੂੰ ਬਹੁਤ ਹੌਸਲਾ ਮਿਲਦਾ। ਐਂ ਲੱਗਦਾ ਕਿ ਇਹ ਸਾਰੀ ਦੁਨੀਆ ਆਪਣੀ ਆਪਣੀ। ਫੇਰ ਵੀ ਜਦ ਉਹ ਕਾਲੀ ਬੋਲੀ ਹਨੇਰੀ ਚੱਲੀ ਨਾ, ਕਾਲੀ ਬੋਲੀ ਹਨੇਰੀ ਚੱਲੀ, ਤਾਂ ਅੱਬਾ ਜੀ ਤੋਂ ਇਲਾਵਾ ਅਸੀਂ ਸਾਰੇ ਪਾਕਿਸਤਾਨ ਦੇ ਲਈ ਜਾਣ ਲਈ ਤਿਆਰ ਹੋ ਗਏ ਸਾਂ। ਬਸ ਅੱਬਾ ਜੀ ਤੋਂ ਇਲਾਵਾ ਅਸੀਂ ਸਾਰੇ ਤਿਆਰ ਹੋ ਗਏ ਸਾਂ। ਕਹਾਣੀ ਸੁਣਾਉਂਦਿਆਂ ਸੁਣਾਉਂਦਿਆਂ ਮਾਂ ਜੀ ਕਹਿੰਦੇ ਕਿ ਉਹ ਦਿਨ ਹੈ ਨਾ, ਮੈਂ ਜ਼ਿੰਦਗੀ ਦੇ ਵਿੱਚ ਕਦੀ ਨਹੀਂ ਭੁੱਲ ਸਕਦੀ, ਕਦੀ ਨਹੀਂ ਭੁੱਲ ਸਕਦੀ। ਉਹ ਦਿਨ ਜਿਸ ਦਿਨ ਮਾਂ ਜੀ ਨੇ ਸਵੇਰੇ ਚੁੱਲ੍ਹਾ ਨਹੀਂ ਸੀ ਜਲਾਇਆ, ਇਹ ਪਹਿਲੀ ਵਾਰੀ ਹੋਇਆ ਸੀ। ਸਾਡੇ ਘਰ ਦੇ ਵਿੱਚ ਸਵੇਰੇ ਸਵੇਰੇ ਚੁੱਲ੍ਹਾ ਨਾ ਜਲੇ, ਇਹ ਕਦੀ ਹੋ ਸਕਦਾ? ਰੌਣਕਾਂ, ਇਹ ਚੁੱਲ੍ਹੇ ਚੌਂਕੇ, ਪਰ ਉਹ ਦਿਨ ਪਹਿਲਾ ਸੀ, ਮੈਂ ਜ਼ਿੰਦਗੀ 'ਚ ਕਦੀ ਨਹੀਂ ਭੁੱਲ ਸਕਦੀ ਮਾਂ ਨੇ ਚੁੱਲ੍ਹਾ ਨਹੀਂ ਜਲਾਇਆ। ਅੱਬਾ ਜੀ ਮਾਲ ਡੰਗਰ ਲੈ ਕੇ ਡੇਰੇ ਚਲੇ ਗਏ ਸਨ, ਕਿਉਂਕਿ ਅੱਬਾ ਜੀ ਇਸ ਗੱਲ ਤੋਂ ਮੁਨਕਰ ਸਨ, ਇਸ ਗੱਲ ਤੋਂ ਇਨਕਾਰੀ ਸਨ ਕਿ ਉਹ ਇਸ ਵੰਡ ਦਾ ਹਿੱਸਾ ਨਹੀਂ ਬਣਨਗੇ। ਵੰਡ ਹੁੰਦੀ ਹੋ ਜਾਵੇ ਪਰ ਉਹ ਇਸ ਮੁਲਕ ਨੂੰ, ਇਸ ਘਰ ਨੂੰ ਛੱਡ ਕੇ ਨਹੀਂ ਜਾਣਗੇ।
ਉਹ ਆਪਣੇ ਸੁਭਾਅ ਅਨੁਸਾਰ, ਆਪਣੇ ਰੂਟੀਨ ਅਨੁਸਾਰ ਅੱਬਾ ਜੀ ਮਾਲ ਡੰਗਰ ਲੈ ਕੇ ਡੇਰੇ ਚਲੇ ਗਏ। ਪਿੰਡ ਦੇ ਅਕਸਰ ਜਿਹੜੇ ਮੁਸਲਮਾਨ ਆਪਣੇ ਘਰਾਂ ਨੂੰ ਤਾਲੇ ਲਾ ਕੇ ਕੈਂਪ ਦੇ ਵਿੱਚ ਚਲੇ ਗਏ ਸਨ, ਜੋ ਸਾਡੇ ਪਿੰਡੋਂ 8 ਮੀਲ ਦੂਰ ਸੀ ਉਹ ਕੈਂਪ। ਅਜੇ ਦਿਨ ਚੜ੍ਹਿਆ ਨਹੀਂ ਸੀ, ਪਰ ਉਹ ਡੰਗਰ ਜਿਹੜੇ ਅੱਬਾ ਜੀ ਸਵੇਰੇ ਡੇਰੇ ਵੱਲ ਲੈ ਕੇ ਗਏ ਸਨ ਵਾਪਸ ਘਰ ਆ ਗਏ ਸੀ। ਪਰ ਡੰਗਰ ਤਾਂ ਵਾਪਸ ਆ ਗਏ, ਪਰ ਅੱਬਾ ਜੀ ਆਪ ਨਹੀਂ ਪਰਤੇ। ਡੰਗਰਾਂ ਨੂੰ ਆਪਣੇ ਘਰ ਦਾ ਪਤਾ ਸੀ, ਉਹ ਪਰਤ ਆਏ, ਪਰ ਅੱਬਾ ਜੀ ਨਹੀਂ ਪਰਤੇ ਸਨ। ਬਾਅਦ ਦੇ ਵਿੱਚ ਪਤਾ ਲੱਗਾ ਕਿ ਅੱਬਾ ਜੀ ਨੂੰ ਡੇਰੇ ਉੱਤੇ ਧਾੜਵੀਆਂ ਨੇ ਕਤਲ ਕਰ ਦਿੱਤਾ ਹੈ। ਇਹ ਮਨਹੂਸ ਖਬਰ ਸੁਣ ਕੇ ਨਾ ਸਾਡੇ ਤਾਂ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅਸੀਂ ਤਾਂ ਬਿਨਾਂ ਸੋਚੇ ਸਮਝੇ ਵੱਡੇ ਤਿੰਨੇ ਭਰਾ ਤੇ ਉਹਨਾਂ ਦੇ ਬੇਲੀ ਘਰੋਂ ਡੇਰੇ ਵੱਲ ਨੂੰ ਭੱਜ ਪਏ ਤੇ ਮੈਨੂੰ ਤੇ ਮੇਰੀ ਮਾਂ ਜੀ ਨੂੰ ਚਾਚਾ ਕਿਰਪਾਲ ਸਿੰਘ ਆਪਣੇ ਘਰ ਲੈ ਗਿਆ। ਮਾਂ ਜੀ ਜਲਦੀ ਵਿੱਚ ਘਰ ਦੇ ਦਰਵਾਜ਼ੇ ਬੰਦ ਨਾ ਕਰ ਸਕੇ। ਕੁਝ ਖਬਰ ਹੀ ਇਸ ਤਰ੍ਹਾਂ ਦੀ ਸੀ, ਸਾਨੂੰ ਪਤਾ ਨਾ ਲੱਗਿਆ ਕਿ ਹੋਇਆ ਕੀ ਹੈ। ਐਡੀ ਵੱਡੀ ਬਿਪਤਾ ਆਣ ਪਈ ਸੀ ਅੱਬਾ ਜੀ ਦਾ ਇਸ ਤਰ੍ਹਾਂ ਕਤਲ ਹੋ ਜਾਣਾ। ਮਾਂ ਜੀ ਵੀ ਜਲਦੀ ਜਲਦੀ ਤੁਰ ਪਏ ਤੇ ਘਰ ਦੇ ਦਰਵਾਜ਼ੇ ਖੁੱਲ੍ਹੇ ਰਹਿ ਗਏ। ਇੰਨੇ ਦੇ ਵਿੱਚ ਧਾੜਵੀਆਂ ਨੇ ਸਾਡੇ ਘਰ ਉੱਤੇ ਹਮਲਾ ਕਰ ਦਿੱਤਾ ਤੇ ਘਰ ਦਾ ਸਾਰਾ ਸਮਾਨ ਉਹ ਲੁੱਟ-ਲੁੱਟ ਕੇ ਲੈ ਗਏ। ਘਰ ਦੇ ਵਿੱਚ ਤਾਂ ਅਸੀਂ ਨਹੀਂ ਸਾਂ, ਸਾਨੂੰ ਚਾਚਾ ਕਿਰਪਾਲ ਲੈ ਗਿਆ ਸੀ। ਡੰਗਰਾਂ ਨੂੰ ਵੀ ਉਹਨਾਂ ਨੇ ਖੋਲ੍ਹ ਕੇ ਆਪਸ ਦੇ ਵਿੱਚ ਵੰਡ ਲਿਆ ਸੀ। ਸਿਰਫ ਮੇਰਾ ਬਸਤਾ, ਫੱਟੀ ਤੇ ਕਿਤਾਬਾਂ ਵਿਹੜੇ ਦੇ ਵਿੱਚ ਖਿਲਰੀਆਂ ਪਈਆਂ ਹੋਈਆਂ ਸਨ। ਤੇ ਆ ਪੌੜੀ ਦੇ ਲਾਗੇ ਨਾ ਮੈਨੂੰ ਅਜੇ ਵੀ ਯਾਦ ਹੈ, ਮਾਂ ਜਿਵੇਂ ਕਹਾਣੀ ਸੁਣਾ ਰਹੀ ਹੈ, ਉਹ ਕਹਿੰਦੀ ਹੈ ਕਿ ਪੌੜੀਆਂ ਲਾਗੇ ਮੇਰੀ ਸਿਆਹੀ ਦੀ ਦਵਾਤ ਡੁੱਲੀ ਪਈ ਸੀ। ਉਹ ਦਵਾਤ, ਉਹ ਸਿਆਹੀ ਮੇਰੇ ਜ਼ਿਹਨ ਦੇ ਵਿੱਚ ਉਸੇ ਤਰ੍ਹਾਂ ਉਕਰੀ ਪਈ ਹੈ। ਵੱਡੇ ਭਰਾ ਅਜੇ ਵਾਪਸ ਨਹੀਂ ਸਨ ਆਏ। ਉਹ ਵਾਪਸ ਨਹੀਂ ਆਏ ਕਿ ਮਾਂ ਜੀ ਦਾ ਰੋਣਾ ਬੰਦ ਨਹੀਂ ਸੀ ਹੋ ਰਿਹਾ, ਉਹ ਘਬਰਾਏ ਹੋਏ ਸਨ। ਚਾਚਾ ਕਿਰਪਾਲ ਸਿੰਘ ਮੈਨੂੰ ਤੇ ਮਾਂ ਜੀ ਨੂੰ ਨਾਲ ਲੈ ਕੇ ਕਿਸੇ ਕੈਂਪ ਵੱਲ ਨੂੰ ਤੁਰ ਪਿਆ, ਕਿਉਂਕਿ ਹੋਰ ਬਿਫਤਾ ਨਾ ਆ ਜਾਵੇ, ਕਿਤੇ ਧਾੜਵੀ ਉਹਨਾਂ ਵੱਲ ਨੂੰ ਨਾ ਆ ਜਾਣ, ਇਹਨਾਂ ਨੂੰ ਵੀ ਮਾਰ ਨਾ ਦੇਣ। ਰਸਤੇ ਦੇ ਵਿੱਚ ਅਸੀਂ ਦੇਖਿਆ ਕਿ ਵੱਡੇ ਭਰਾ ਮੁਹੰਮਦ ਵਜ਼ੀਰ ਦੀ ਲਾਸ਼ ਆਪਣੀ ਹੀ ਗਲੀ ਦੇ ਨੁੱਕਰ ਤੇ ਟੁੱਕੀ ਪਈ ਹੈ, ਜਿਸ ਨੂੰ ਵੇਖ ਕੇ ਮੇਰੀਆਂ ਮਾਂ ਜੀ ਦੀ ਤਾਂ ਚੀਕਾਂ ਨਿਕਲ ਗਈਆਂ। ਸਾਨੂੰ ਤਾਂ ਕੁਝ ਪਤਾ ਨਾ ਲੱਗੇ ਹੋ ਕੀ ਰਿਹਾ ਆਲੇ ਦੁਆਲੇ। ਅਸੀਂ ਸੋਚਿਆ ਹੀ ਨਹੀਂ ਸੀ, ਕਦੀ ਕਦੀ ਕਿਆਸ ਵੀ ਨਹੀਂ ਸੀ ਕੀਤਾ ਕਿ ਸਾਡੇ ਪਰਿਵਾਰ ਦੇ ਨਾਲ ਇਸ ਤਰ੍ਹਾਂ ਹੋਏਗਾ, ਇੰਨੀ ਸਾਂਝ ਦੇ ਬਾਵਜੂਦ। ਮਾਂ ਜੀ ਨੇ ਅਗਾਂਹ ਵੱਧ ਕੇ ਆਪਣੇ ਲਾਡਲੇ ਪੁੱਤਰ ਦੀ ਲਾਸ਼ ਦਾ ਮੱਥਾ ਚੁੰਮਿਆ। ਚਾਚਾ ਕਿਰਪਾਲ ਸਿੰਘ ਸਾਨੂੰ ਖਿੱਚਦਾ ਧੂੰਦਾ ਉੱਥੋਂ ਲੈ ਗਿਆ। ਅਜੇ ਅਸੀਂ ਆਪਣੇ ਪਿੰਡ ਤੋਂ ਬਾਹਰ ਹੀ ਨਹੀਂ ਸਾਂ ਨਿਕਲੇ, ਤੁਰੇ ਜਾ ਰਹੇ ਸਾਂ, ਕੋਈ ਬਹੁਤਾ ਬਾਹਰ ਨਹੀਂ ਸਾਂ ਅਸੀਂ ਨਿਕਲੇ ਕਿ ਅਸੀਂ ਆਲੇ ਦੁਆਲੇ ਦੇਖ ਰਹੇ ਹਾਂ ਕਿ ਕੀ ਹੋ ਰਿਹਾ, ਕਿਵੇਂ ਦਾ ਮੰਜ਼ਰ ਹੈ, ਮੌਤ ਹੈ, ਲੋਕ ਰੋ ਰਹੇ ਨੇ, ਇੱਧਰੋਂ ਧਾੜਵੀ ਆ ਰਹੇ ਨੇ, ਉੱਧਰੋਂ ਧਾੜਵੀ ਆ ਰਹੇ ਨੇ। ਖੈਰ, ਅਸੀਂ ਅਜੇ ਬਾਹਰ ਨਹੀਂ ਸਾਂ ਨਿਕਲੇ, ਪਿੰਡ ਵਿੱਚ ਸਾਂ ਕਿ ਅੱਗੇ ਫੇਰ ਧਾੜਵੀ ਸਾਡੇ ਸਾਹਮਣੇ ਆ ਗਏ।
ਜਦੋਂ ਸਾਡੇ ਸਾਹਮਣੇ ਆਏ, ਮੈਂ ਤੇ ਮਾਂ ਹੀ ਜਲਦੀ ਦੇ ਨਾਲ ਘਰ ਦੇ ਵਿੱਚ ਵੜ ਗਏ। ਉੱਥੇ ਘਰ ਸੀ ਇੱਕ, ਇਹ ਘਰ ਵੀ ਸਿੱਖਾਂ ਦਾ ਹੀ ਸੀ। ਧਾੜਵੀਆਂ ਸ਼ਾਇਦ ਚਾਚਾ ਕਿਰਪਾਲ ਸਿੰਘ ਨੂੰ ਸਾਡੇ ਨਾਲ ਆਉਂਦਾ ਵੇਖ ਲਿਆ ਸੀ, ਇਸੇ ਲਈ ਉਹਨਾਂ ਨੇ ਚਾਚੇ ਨੂੰ ਵੀ ਥਾਂਏ ਕਤਲ ਕਰ ਦਿੱਤਾ, ਉਸੇ ਥਾਂਏ ਕਤਲ ਕਰ ਦਿੱਤਾ। ਉਸ ਵਿਚਾਰੇ ਨੇ ਕੀ ਕਸੂਰ ਸੀ? ਉਸ ਵਿਚਾਰੇ ਦਾ, ਚਾਚੇ ਦਾ ਕੀ ਕਸੂਰ ਸੀ? ਉਸ ਵਿਚਾਰੇ ਨੂੰ ਸਾਡੀ ਹਿਫਾਜ਼ਤ ਕਰਨ ਦੀ ਸਜ਼ਾ ਮਿਲ ਗਈ ਸੀ। ਪਰ ਉਹ ਧਾੜਵੀ ਚਾਚੇ ਨੂੰ ਤਾਂ ਮਾਰ ਗਏ, ਪਰ ਉਸ ਘਰ ਦੇ ਵਿੱਚ ਦਾਖਲ ਨਾ ਹੋ ਸਕੇ, ਕਿਉਂ ਜੋ ਸ਼ੇਰਾਂ ਵਰਗੇ ਜਵਾਨ ਸਿੱਖ ਵੀਰ ਸਾਡੀ ਹਿਫਾਜ਼ਤ ਕਰ ਰਹੇ ਸਨ। ਉਸ ਘਰ ਅਸੀਂ ਦੋਵੇਂ ਮਾਵਾਂ ਧੀਆਂ ਬੇਹੱਦ ਪਰੇਸ਼ਾਨ ਸਾਂ। ਸਾਨੂੰ ਹੋਇਆ ਤਾਂ ਕੁਛ ਨਾ, ਪਰ ਅਸੀਂ ਬਹੁਤ ਪਰੇਸ਼ਾਨੀ ਦੇ ਵਿੱਚ ਸਾਂ। ਉੱਥੇ ਹੀ ਸਾਨੂੰ ਇੱਕ ਭੈੜੀ ਖਬਰ ਵੀ ਮਿਲੀ ਕਿ ਮੇਰਾ ਵੀਰ ਬਦਰੂ ਵੀ ਧਾੜਵੀਆਂ ਹੱਥੋਂ ਮਾਰਿਆ ਗਿਆ। ਰਾਤ ਤੱਕ ਬਾਹਰੋਂ ਆਏ ਸਾਰੇ ਧਾੜਵੀ ਸਾਡੇ ਪਿੰਡੋਂ ਜਾ ਚੁੱਕੇ ਸਨ। ਪਰ ਸੱਚੀ ਗੱਲ ਇਹ ਹੈ ਕਿ ਜਿਸ ਘਰ ਦੇ ਵਿੱਚ ਅਸੀਂ ਪਨਾਹ ਲਈ ਸੀ ਨਾ, ਸਾਨੂੰ ਉਹਨਾਂ ਨੂੰ ਦੱਸੇ ਬਗੈਰ ਅਸੀਂ ਦੋਵਾਂ ਮਾਵਾਂ ਧੀਆਂ ਹਨੇਰੇ ਦੇ ਵਿੱਚ ਉਸ ਘਰੋਂ ਨਿਕਲ ਕੇ ਕੈਂਪ ਵੱਲ ਨੂੰ ਤੁਰ ਪਈਆਂ। ਸਾਨੂੰ ਪਤਾ ਸੀ ਕਿ ਸਾਨੂੰ ਇੱਥੋਂ ਜਾਣਾ ਪੈਣਾ। ਸਾਨੂੰ ਇਹ ਵੀ ਡਰ ਸੀ ਕਿ ਕਿਤੇ ਚਾਚੇ ਕਿਰਪਾਲ ਵਾਂਗੇ ਵਿਚਾਰੇ ਮਾਰੇ ਨਾ ਜਾਣ। ਤਕੜੇ ਸਨ ਸਾਡੇ ਸਿੱਖ ਭਾਈ, ਪਰ ਕਿਤੇ ਇਹ ਨਾ ਹੋਵੇ ਸਾਡੀ ਵਜ੍ਹਾ ਦੇ ਨਾਲ ਇਹ ਵੀ ਮਾਰੇ ਜਾਣ। ਅਸੀਂ ਬਿਨਾਂ ਦੱਸੇ ਉੱਥੋਂ ਨਿਕਲ ਪਈਆਂ। ਉਸ ਵੇਲੇ ਤੱਕ ਤਾਂ ਮਾਂ ਜੀ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਸੀ। ਉਹਨਾਂ ਮੇਰੀ ਸੱਜੀ ਬਾਂਹ ਘੁੱਟ ਕੇ ਫੜੀ ਹੋਈ ਸੀ ਤੇ ਮੈਨੂੰ ਖਿੱਚਦੇ ਹੋਏ ਕੈਂਪ ਵੱਲ ਨੂੰ ਲੈ ਕੇ ਜਾ ਰਹੇ ਸਨ, ਕਿਸੇ ਵੇਲੇ ਕੈਂਪ ਦੇ ਵਿੱਚ ਪਹੁੰਚ ਜਾਣ ਸੁੱਖ ਸਬੀਲੀ। ਜਦੋਂ ਅਸੀਂ ਕੁਰਾਲੀ ਕੈਂਪ ਦੇ ਵਿੱਚ ਅਪੜੇ ਤਾਂ ਮਾਂ ਜੀ ਬੇਹੋਸ਼ ਹੋ ਕੇ ਡਿੱਗ ਗਏ। ਉੱਥੇ ਅਪੜਨ ਤੀਕਰ ਨਾ ਤਾਂ ਮਾਂ ਦੇ ਸਿਰ ਉੱਤੇ ਚੁੰਨੀ ਰਹੀ ਤੇ ਨਾ ਹੀ ਮੇਰੇ ਪੈਰੀਂ ਜੁੱਤੀ ਸੀ। ਸਟੇਸ਼ਨ ਉੱਤੇ ਜਦੋਂ ਪਹੁੰਚੇ ਤਾਂ ਗੱਡੀ ਦੇ ਉੱਤੇ ਇੰਨਾ ਰਸ਼, ਭੀੜ ਹੀ ਭੀੜ ਕਿ ਪੈਰ ਰੱਖਣ ਵਾਸਤੇ ਵੀ ਕੋਈ ਜਗ੍ਹਾ ਨਹੀਂ ਸੀ। ਪਤਾ ਨਹੀਂ ਕਿਸ ਤਰ੍ਹਾਂ ਮੈਂ ਤੇ ਮਾਂ ਜੀ ਕਿਸੇ ਬਾਰੀ ਦੇ ਵਿੱਚੋਂ ਗੁਜ਼ਰ ਕੇ ਗੱਡੀ ਦੇ ਵਿੱਚ ਵੜ ਗਈਆਂ ਸਾਂ ਕਿਸੇ ਤਰ੍ਹਾਂ, ਪਤਾ ਨਹੀਂ ਕਿਸ ਤਰ੍ਹਾਂ, ਕਿਉਂਕਿ ਉੱਥੇ ਭੀੜ ਹੀ ਨਹੀਂ ਸੀ। ਅੱਜ ਗੱਡੀ ਨੇ ਵਿਸਲ ਨਹੀਂ ਸੀ ਦਿੱਤੀ, ਤਿਆਰੀ ਹੀ ਕਰ ਰਹੀ ਸੀ ਕਿ ਸਾਨੂੰ ਲੱਭਦਾ ਲੱਭਾਉਂਦਾ ਉਸ ਘਰ ਦਾ ਇੱਕ ਬਜ਼ੁਰਗ ਜਿੱਥੋਂ ਅਸੀਂ ਬਿਨਾਂ ਦੱਸੇ ਨਿਕਲ ਆਏ ਸਨ, ਤਾਂ ਅਸੀਂ ਉਸ ਘਰ ਦਾ ਇੱਕ ਬਜ਼ੁਰਗ ਜਿੱਥੇ ਅਸਾਂ ਪਨਾਹ ਲਈ ਸੀ, ਬਾਬਾ ਜਸਵੀਰ ਸਿੰਘ ਸਾਡੇ ਕੋਲ ਆ ਗਏ, ਕਿਉਂਕਿ ਉਹ ਚਾਹੁੰਦੇ ਸਨ ਸਾਨੂੰ ਉੱਥੇ ਰੱਖਣਾ ਹਿਫਾਜ਼ਤ ਦੇ ਨਾਲ, ਚਲੋ ਰੌਲਾ ਗੋਲਾ ਨਿਬੜੇਗਾ ਤਾਂ ਇਹ ਆਪਣੇ ਇੱਥੇ ਰਹਿ ਜਾਣਗੇ, ਪਰ ਅਸੀਂ ਤਾਂ ਆ ਗਈਆਂ ਸਨ। ਉਹ ਸਾਡੇ ਮਗਰ ਮਗਰ ਆਇਆ ਬਾਬਾ ਜਸਵੀਰ ਸਿੰਘ। ਸਾਡੇ ਮੰਦੇ ਹਾਲ ਵੇਖ ਕੇ ਉਹ ਵੀ ਰੋਣ ਲੱਗ ਪਿਆ। ਫਿਰ ਉਸਨੇ ਆਪਣੀ ਪੱਗ ਲਾਹ ਕੇ ਮਾਂ ਦੇ ਸਿਰ ਨੂੰ ਕੱਜ ਦਿੱਤਾ, ਕਿਉਂਕਿ ਚੁੰਨੀ ਕੋਈ ਨਹੀਂ ਸੀ, ਤੇ ਮੈਨੂੰ ਆਪਣੀ ਜੁੱਤੀ ਲਾਹ ਕੇ ਦਿੱਤੀ। ਹਾਲਾਂਕਿ ਉਹ ਜੁੱਤੀ ਮੈਨੂੰ ਬਹੁਤ ਵੱਡੀ ਸੀ, ਪਰ ਬਾਬਾ ਜਸਵੀਰ ਸਿੰਘ ਨੇ ਆਪਣੀ ਪੱਗ ਲਾਹ ਮੇਰੀ ਮਾਂ ਦੇ ਸਿਰ ਤੇ ਰੱਖਤੀ ਤੇ ਫਟਾਫਟ ਆਪਣੀ ਜੁੱਤੀ ਖੋਲ੍ਹ ਕੇ ਮੇਰੇ ਪੈਰਾਂ ਦੇ ਵਿੱਚ ਪਵਾ ਦਿੱਤੀ, ਭਾਵੇਂ ਜੁੱਤੀ ਵੱਡੀ ਸੀ।
ਚਾਚਾ ਜਸਵੀਰ ਸਿੰਘ ਅੱਥਰੂ ਪੂੰਝਦੇ ਹੋਏ ਮੇਰੀ ਮਾਂ ਨੂੰ ਆਖਣ ਲੱਗਾ, ਭੈਣੇ ਮੈਨੂੰ ਮਾਫ ਕਰ ਦੇਈਂ, ਭੈਣੇ ਮੈਨੂੰ ਮਾਫ ਕਰ ਦੇਈਂ, ਮੈਂ ਤੁਹਾਨੂੰ ਇੱਥੇ ਰੱਖ ਨਾ ਸਕਿਆ। ਗੱਡੀ ਚੱਲਣ ਹੀ ਵਾਲੀ ਸੀ ਕਿ ਜਦ ਮੈਨੂੰ ਦੂਰੋਂ ਆਪਣਾ ਵੀਰ ਵੀਰੂ ਭੱਜਦਾ ਹੋਇਆ ਰੇਲਵੇ ਸਟੇਸ਼ਨ ਤੋਂ ਆਉਂਦਾ ਹੋਇਆ ਦਿਸਿਆ, ਦੂਰੋਂ ਭੱਜਦਾ ਹੋਇਆ। ਉਹਦੇ ਨਾਲ ਉਸਦੇ ਯਾਰ ਬੱਗਾ ਸਿੰਘ ਤੇ ਨਿਸ਼ਾਨ ਸਿੰਘ ਵੀ ਸਨ। ਮੈਂ ਚੀਕ ਮਾਰ ਕੇ ਵੀਰੂ ਨੂੰ ਆਪਣੇ ਵੱਲ ਬੁਲਾਉਣ ਦਾ ਯਤਨ ਕੀਤਾ, ਬਹੁਤ ਰੌਲਾ ਪਾਇਆ, ਬਹੁਤ ਹਾੜੇ ਕੱਢੇ, ਬਹੁਤ ਹੱਥ ਮਾਰੇ, ਬਹੁਤ ਉਸ ਨੂੰ ਇਸ਼ਾਰੇ ਕੀਤੇ, ਪਰ ਇੰਨੀ ਭੀੜ, ਲੋਕਾਂ ਦਾ ਐਡਾ ਹਜੂਮ ਤੇ ਨਾਲੇ ਦੂਰ ਹੋਣ ਤੇ ਲੋਕਾਂ ਦਾ ਬੇਪਨਾਹ ਹਜੂਮ ਹੋਣ ਕਰਕੇ ਵੀਰ ਨੇ ਮੇਰੀ ਗੱਲ ਨਾ ਸੁਣੀ, ਵੀਰ ਨੇ ਮੇਰੀ ਗੱਲ ਨਾ ਸੁਣੀ। ਤੇ ਇੰਨੇ ਨੂੰ ਮੈਂ ਕੀ ਦੇਖਦੀ ਹਾਂ, ਅਚਾਨਕ ਹੀ ਇੱਕ ਪਾਸਿਓਂ ਫਸਾਦੀਆਂ ਨੇ ਰੇਲਵੇ ਸਟੇਸ਼ਨ ਉੱਤੇ ਵੀ ਹਮਲਾ ਕਰ ਦਿੱਤਾ। ਅਚਾਨਕ ਹੀ ਗੱਡੀ ਉੱਤੇ ਚੜ੍ਹ ਰਹੀਆਂ ਬੀਬੀਆਂ, ਬਾਲਾਂ ਤੇ ਵਡੇਰੀ ਉਮਰ ਦੇ ਬੰਦਿਆਂ ਦੇ ਵਿੱਚ ਰੌਲਾ ਪੈ ਗਿਆ। ਇੱਧਰੋਂ ਇੱਧਰੋਂ ਲੋਕੀ ਦੌੜਨ ਲੱਗ ਪਏ, ਹਫੜਾ ਦਫੜੀ ਆ ਗਿਆ, ਉੱਧਰੋਂ ਫਸਾਦੀ ਧਾੜਵੀ ਆ ਗਏ। ਫਿਰ ਮੈਂ ਆਪਣੇ ਵੀਰ ਨੂੰ ਉਹਨਾਂ ਫਸਾਦੀਆਂ ਦੇ ਨਾਲ ਲੜਦੇ ਵੀ ਵੇਖਿਆ। ਉਹਦੇ ਸਿੱਖ ਸਾਥੀ ਵੀ ਉਸ ਦਾ ਸਾਥ ਦੇ ਰਹੇ ਸਨ, ਦੋਏ ਜਾਣੇ, ਬੱਗਾ ਸਿੰਘ ਤੇ ਨਿਸ਼ਾਨ ਸਿੰਘ, ਉਹ ਵੀ ਉਸ ਦੇ ਨਾਲ ਹੀ ਸਨ। ਸੈਂਕੜੇ ਵੈਰੀਆਂ ਅੱਗੇ ਉਹਨਾਂ ਦੀ ਵਾਹੀ ਨਾ ਚੱਲੀ, ਕੀ ਕਰਦੇ? ਉਹ ਫਸਾਦੀ ਬਹੁਤ ਵੱਡੀ ਗਿਣਤੀ ਦੇ ਵਿੱਚ ਸਨ ਤੇ ਮੈਂ ਆਪਣੇ ਵੀਰ ਵੀਰੂ ਨੂੰ ਬੱਗਾ ਸਿੰਘ ਤੇ ਨਿਸ਼ਾਨ ਸਿੰਘ ਸਮੇਤ ਆਪਣੀਆਂ ਅੱਖਾਂ ਦੇ ਨਾਲ ਆਪਣੇ ਲਹੂ ਦੇ ਵਿੱਚ ਨਹਾਉਂਦੇ ਹੋਏ ਤੱਕਿਆ। ਇੰਨੀ ਗੱਲ ਕਹਿੰਦੇ ਕਹਿੰਦੇ ਮਾਂ ਰੁਕ ਗਈ। ਮਾਂ ਦਾ ਗਲਾ ਭਰ ਆਇਆ, ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ ਹਮੇਸ਼ਾ ਵਾਂਗ। ਇਹ ਕਹਾਣੀ ਪਹਿਲੀ ਵਾਰ ਨਹੀਂ ਸੀ ਸੁਣਾ ਰਹੀ ਮਾਂ, ਪਤਾ ਨਹੀਂ ਕਿੰਨੀ ਕੁ ਵਾਰੀ ਮੈਂ ਸੁਣ ਚੁੱਕਿਆ ਸਾਂ। ਇਹੀ ਲਫ਼ਜ਼, ਇਹੀ ਬੋਲ, ਇਹੀ ਕਹਾਣੀ। ਤੇ ਮਾਂ ਇਹ ਕਹਾਣੀ ਜ਼ਰੂਰ ਸੁਣਾਉਂਦੀ ਜਦੋਂ ਵੀ ਤਾਇਆ ਜੀ ਆਉਂਦੇ, ਤੇ ਹਰ ਵਾਰ ਰੋਂਦੀ, ਤੇ ਤਾਇਆ ਜੀ ਵੀ ਉਸ ਨੂੰ ਕਹਾਣੀ ਸੁਣਾਉਣ ਤੋਂ ਡੱਕਦੇ ਨਾ। ਉਹ ਅੱਗੇ ਬੋਲਦੀ ਹੈ, ਹਾਲਾਤ ਖਰਾਬ ਹੋਣ ਕਰਕੇ ਗੱਡੀ ਵੇਲੇ ਤੋਂ ਪਹਿਲਾਂ ਹੀ ਚਲਾ ਦਿੱਤੀ ਗਈ। ਮੇਰੀ ਮਾਂ ਜੀ ਰੌਲਾ ਪਾਉਣ ਤੋਂ ਬਾਅਦ ਖੌਫ ਦੇ ਨਾਲ ਇੱਕ ਪਾਸੇ ਸੁੰਗੜ ਕੇ ਬਹਿ ਗਏ। ਮੈਨੂੰ ਇੱਕ ਗੱਲ ਵੀ ਤਸੱਲੀ ਜਿਹੀ ਹੋਈ, ਦੁੱਖ ਤਾਂ ਬਹੁਤ ਸੀ, ਇਹ ਵੀ ਚੰਗਾ ਹੋਇਆ ਕਿ ਮੇਰੀ ਮਾਂ ਨੇ ਆਪਣੇ ਲਾਲ ਨੂੰ ਬੋਟੀ ਬੋਟੀ ਹੁੰਦੇ ਨਾ ਵੇਖਿਆ ਹੋਵੇ। ਮੈਂ ਜ਼ਰੂਰ ਦੇਖਿਆ ਆਪਣੇ ਭਰਾ ਨੂੰ, ਪਰ ਮੇਰੀ ਮਾਂ ਨੇ ਆਪਣੇ ਲਾਲ ਨੂੰ ਬੋਟੀ ਬੋਟੀ ਹੁੰਦੇ ਨਹੀਂ ਦੇਖਿਆ। ਤੇ ਹੁਣ ਗੱਡੀ ਚੱਲ ਪਈ ਸੀ ਤੇ ਸਾਰੇ ਪਾਸੇ ਰੋਣ ਦੀਆਂ ਆਵਾਜ਼ਾਂ ਆ ਰਹੀਆਂ ਸਨ, ਆਪਣੇ ਮੁਲਕ ਤੋਂ ਵਿਛੜਨ ਦੀਆਂ ਆਵਾਜ਼ਾਂ, ਆਪਣੇ ਭੈਣ ਭਰਾਵਾਂ ਤੋਂ ਵਿਛੜਨ ਦੀਆਂ ਆਵਾਜ਼ਾਂ ਆ ਰਹੀਆਂ ਸਨ।
ਕਿਸੇ ਵੀ ਚਿਹਰੇ ਦੇ ਉੱਤੇ ਖੁਸ਼ੀ ਨਹੀਂ ਸੀ। ਕੋਈ ਖੂਨ ਦੇ ਵਿੱਚ ਲਿਬੜਿਆ ਹੋਇਆ, ਕੋਈ ਸੁੰਗੜ ਕੇ ਬੈਠਾ ਹੋਇਆ, ਉਦਾਸ, ਨਿਰਾਸ਼। ਅਸੀਂ ਭੁਲੇਖੇ ਦੇ ਵਿੱਚ ਸਾਂ ਕਿ ਆਪਣੇ ਵਤਨ ਵੱਲ ਨੂੰ ਜਾ ਰਹੇ ਹਾਂ ਕਿ ਜਾਂ ਫਿਰ ਆਪਣੇ ਵਤਨ ਤੋਂ ਆ ਰਹੇ ਹਾਂ। ਸਾਨੂੰ ਕੁਝ ਨਹੀਂ ਸੀ ਪਤਾ ਲੱਗ ਰਿਹਾ ਵਤਨ ਸਾਡਾ ਅੱਗੇ ਸੀ ਕਿ ਜਾਂ ਪਿੱਛੇ ਸੀ। ਪਰ ਗੱਡੀ ਚੱਲ ਰਹੀ ਸੀ, ਮੁਸਾਫਰ ਬੈਠੇ ਹੋਏ ਸਨ, ਸੁੰਗੜ ਕੇ, ਡਰ, ਭੁੱਖੇ, ਥਿਆਏ, ਪਤਾ ਨਹੀਂ ਕਿਸ ਤਰ੍ਹਾਂ, ਪਤਾ ਨਹੀਂ ਉੱਥੇ ਜਾ ਕੇ ਹੋਣਾ ਕੀ ਹੈ। ਰਾਹ ਦੇ ਵਿੱਚ ਇੱਧਰ ਉੱਧਰ ਬੇਦਰਦੀ ਦੇ ਨਾਲ ਟੁੱਕੀਆਂ ਹੋਈਆਂ ਲਾਸ਼ਾਂ ਕਿਸੇ ਨਵੇਂ ਮੁਲਕ ਬਣਨ ਦੀਆਂ ਖਬਰਾਂ ਦੇ ਰਹੀਆਂ ਸਨ। ਉਹਨਾਂ ਵੱਲ ਵੇਖ ਕੇ ਮਾਂ ਇੱਕ ਵਾਰੀ ਫੇਰ ਬੇਹੋਸ਼ ਹੋ ਗਈ। ਜਦੋਂ ਗੱਡੀ ਲਾਹੌਰ ਸਟੇਸ਼ਨ ਤੇ ਅੱਪੜੀ ਤਾਂ ਬਹਾਵਲਪੁਰ ਵਸਦਾ ਅੱਬਾ ਜੀ ਦਾ ਭਰਾ ਅਹਿਮਦ ਬਖਸ਼ ਸਾਨੂੰ ਲੱਭ ਕੇ ਬਹਾਵਲਪੁਰ ਲੈ ਗਿਆ। ਮੇਰੀ ਮਾਂ ਜੀ ਦੀ ਇਸ ਕਹਾਣੀ ਦਾ ਅਖੀਰ ਹਮੇਸ਼ਾ ਰੋਣ ਤੇ ਹੁੰਦਾ ਹੈ। ਵੈਸੇ ਤਾਂ ਉਹ ਕਹਾਣੀ ਸੁਣਾਉਂਦੇ ਸੁਣਾਉਂਦੇ ਰੋਂਦੇ ਰਹਿੰਦੇ ਨੇ, ਪਰ ਜਿੰਨੀ ਵਾਰ ਵੀ ਇਸ ਕਹਾਣੀ ਦਾ ਅਖੀਰ ਹੋਇਆ ਨਾ, ਉਦੋਂ ਬਹੁਤ ਰੋਏ ਉਹ, ਉਦੋਂ ਬਹੁਤ ਰੋਏ। ਉਹ ਆਪਣੇ ਅੱਬਾ ਜੀ ਤੇ ਪਿਆਰੇ ਵੀਰਾਂ ਨੂੰ ਯਾਦ ਕਰਕੇ ਇੰਜ ਰੋਂਦੇ ਨੇ ਜਿਵੇਂ ਹੁਣੇ ਹੀ ਉਹਨਾਂ ਦੇ ਮਾਰੇ ਜਾਵਣ ਦੀ ਖਬਰ ਮਿਲੀ ਹੋਵੇ, ਅਜੇ ਹੁਣੇ ਹੁਣੇ, ਜਿਵੇਂ ਹੁਣੇ ਹੁਣੇ ਇਹ ਵੱਢ ਟੁੱਕ ਹੋਈ ਹੋਵੇ। ਪਰ ਹੈਰਾਨੀ ਦੀ ਗੱਲ ਹੈ ਕਿ ਜਿਸ ਜੂਹ ਤੋਂ ਉਹਨਾਂ ਨੂੰ ਇੰਨੇ ਦੁੱਖ ਮਿਲੇ, ਹਨਾ, ਉਹ ਉਸ ਨੂੰ ਆਪਣੇ ਮਨ ਤੋਂ ਕਦੇ ਵੀ ਦੂਰ ਨਾ ਕਰ ਸਕੇ। ਜਿਸ ਜਗ੍ਹਾ ਤੋਂ ਉਸਦੇ ਆਪਣੇ ਵਿਛੜ ਗਏ, ਵੱਢੇ ਟੁੱਕੇ ਗਏ ਉਹਨਾਂ ਦੇ ਸਾਹਮਣੇ, ਪਰ ਉਸ ਜਗ੍ਹਾ ਦੇ ਨਾਲ, ਉਸ ਮਿੱਟੀ ਦੇ ਨਾਲ ਆਪਣਾ ਮੋਹ ਨਾ ਉਹ ਤੋੜ ਸਕੇ। ਹੁਣ ਜਦੋਂ ਵੀ ਕਦੇ ਨਾ ਇੰਡੀਆ ਤੋਂ ਮੇਰਾ ਕੋਈ ਖੱਤ ਆਉਂਦਾ ਹੈ, ਭਾਰਤ ਤੋਂ ਮੇਰਾ ਕੋਈ ਖੱਤ ਆਉਂਦਾ ਹੈ, ਤਾਂ ਮਾਂ ਜੀ ਉਚੇਚੇ ਤੌਰ ਤੇ ਪੁੱਛਦੇ ਨੇ, ਅੱਛਾ ਕਾਕਾ ਇਹ ਭਲਾ ਕਿਹੜੇ ਇਲਾਕੇ ਤੋਂ ਆਇਆ? ਤੇ ਮੈਂ ਜਦੋਂ ਉਹਨਾਂ ਨੂੰ ਦੱਸਣਾ ਵਾਂ ਕਿ ਇਹ ਖੱਤ ਰੋਪੜ ਤੋਂ ਆਇਆ, ਤਾਂ ਮਾਂ ਜੀ ਫਿਰ ਭੇਜਣ ਵਾਲੇ ਦਾ ਨਾਂ ਪੁੱਛਦੇ ਨੇ। ਫਿਰ ਦੱਸੇ ਨਾਂ ਨੂੰ, ਜਦੋਂ ਵੀ ਕੋਈ ਵੀ ਨਾਂ ਦੱਸਦਾ ਕਿ ਕਿੱਥੋਂ ਆਇਆ, ਕਿਹਦਾ ਆਇਆ, ਫਿਰ ਉਹ ਦੱਸੇ ਨਾਂ ਨੂੰ ਚਾਚਾ ਕਿਰਪਾਲ ਸਿੰਘ, ਬਾਬਾ ਜਸਵੀਰ ਸਿੰਘ ਤੇ ਆਪਣੇ ਵੀਰਾਂ ਦੇ ਬੇਲੀਆਂ ਬੱਗਾ ਸਿੰਘ ਤੇ ਨਿਸ਼ਾਨ ਸਿੰਘ ਦੇ ਨਾਵਾਂ ਨਾਲ ਮੇਲਦੇ ਨੇ। ਨਾਲੇ ਕਹਿੰਦੇ ਨੇ, ਕਾਕਾ ਇਹ ਨਾਂ ਤਾਂ ਚਾਚੇ ਕਿਰਪਾਲ ਸਿੰਘ ਦੇ ਨਾਂ ਨਾਲ ਮਿਲਦਾ, ਬਾਬਾ ਜਸਵੀਰ ਸਿੰਘ ਦੇ ਨਾਂ ਨਾਲ ਮਿਲਦਾ, ਜਾਂ ਫਿਰ ਇਹ ਕਹਿੰਦੇ ਕਿ ਬੱਗਾ ਸਿੰਘ ਤੇ ਨਿਸ਼ਾਨ ਸਿੰਘ ਦੇ ਨਾਂ ਦੇ ਨਾਲ ਮਿਲਦਾ, ਨਾਲ ਅੱਖਾਂ ਭਰ ਲੈਂਦੇ। ਨਾਲ ਆਉਂਦੇ ਕਿ ਸਾਨੂੰ ਬਚਾਉਂਦੇ ਹੋਏ ਆਪਣੀਆਂ ਜਾਨਾਂ ਕੁਰਬਾਨ ਕਰਨ ਵਾਲਾ ਚਾਚਾ ਕਿਰਪਾਲ ਸਿੰਘ ਮੇਰੇ ਅੱਬਾ ਜੀ ਦਾ ਭਰਾ ਬਣਿਆ ਹੋਇਆ ਸੀ, ਭਰਾ। ਮੇਰੇ ਵੀਰਾਂ ਨੂੰ ਬਚਾਉਂਦੇ ਹੋਏ ਜਾਨ ਦੇਣ ਵਾਲੇ ਮੇਰੇ ਵੀਰ ਹੀ ਸਨ ਉਹ ਦੋਨੇ, ਨਿਸ਼ਾਨ ਸਿੰਘ ਤੇ ਬੱਗਾ ਸਿੰਘ, ਮੇਰੇ ਵੀ ਤਾਂ ਵੀਰ ਸਨ ਉਹ। ਨਾਲ ਇੰਜ ਆਖ ਕੇ ਫਿਰ ਅੱਖਾਂ ਭਰ ਲੈਂਦੇ। ਮਾਂ ਜੀ ਅਨਪੜ੍ਹ ਨੇ, ਅਨਪੜ੍ਹ ਨੇ, ਉਹਨਾਂ ਨੂੰ ਪੜ੍ਹਨਾ ਨਹੀਂ ਆਉਂਦਾ। ਮੇਰੇ ਹੱਥੋਂ ਖੱਤ ਲੈ ਕੇ ਦੇਰ ਤੱਕ ਉਸ ਨੂੰ ਵੇਖਦੇ ਰਹਿੰਦੇ, ਪਤਾ ਨਹੀਂ ਕੀ ਦੇਖਦੇ। ਜਾਂ ਮੈਨੂੰ ਪਤਾ ਹੈ ਉਸ ਵਤਨ ਨੂੰ, ਉਸ ਮਿੱਟੀ ਨੂੰ, ਰੋਪੜ ਦੇ ਉਸ ਪਗਡੰਡੀਆਂ ਨੂੰ, ਗਲੀਆਂ ਨੂੰ। ਪਤਾ ਨਹੀਂ ਉਹਨਾਂ ਨੂੰ ਇਹਨਾਂ ਖੱਤਾਂ ਦੇ ਵਿੱਚੋਂ ਆਪਣੇ ਵੀਰਾਂ ਵਾਲੀ ਧਰਤੀ ਦੀ ਖੁਸ਼ਬੂ ਆਉਂਦੀ ਹੈ, ਆਪਣੇ ਵੀਰਾਂ ਵਾਲੀ ਧਰਤੀ ਦੀ ਖੁਸ਼ਬੂ ਆਉਂਦੀ ਹੈ। ਮੈਂ ਵੇਖਿਆ ਹੈ ਕਿ ਕਈ ਵਾਰੀ ਉਹ ਖੱਤ ਨੂੰ ਚੁੰਮਣ ਵੀ ਲੱਗ ਪੈਂਦੇ ਨੇ, ਉਹਨਾਂ ਲਫ਼ਜ਼ਾਂ ਨੂੰ, ਜਿਵੇਂ ਕਿਤੇ ਉਹਨਾਂ ਦੇ ਵੀਰਾਂ ਨੇ ਲਿਖੀ ਹੋਵੇ, ਚਾਚੇ ਕਿਰਪਾਲ ਨੇ, ਬਾਬੇ ਨੇ, ਜਾਂ ਬੱਗਾ ਸਿੰਘ ਜਾਂ ਨਿਸ਼ਾਨ ਸਿੰਘ ਨੇ ਲਿਖੀ ਹੋਣ, ਕੁਝ ਇਸ ਤਰ੍ਹਾਂ ਉਹਨਾਂ ਨੂੰ ਚੁੰਮਣ ਲੱਗ ਪੈਂਦੇ ਨੇ। ਇਸ ਖੱਤ ਨੂੰ ਵੇਖ ਕੇ, ਇਹਨਾਂ ਖੱਤਾਂ ਨੂੰ ਵੇਖ ਕੇ ਉਹਨਾਂ ਦੀ ਅੱਖਾਂ ਦੇ ਵਿੱਚੋਂ ਇੱਕ ਤਾਰ ਹੰਝੂ ਵਗਣ ਲੱਗ ਪੈਂਦੇ ਨੇ, ਇੱਕ ਤਾਰ। ਇਹ ਸਭ ਕੁਝ ਮੈਥੋਂ ਬਰਦਾਸ਼ਤ ਨਹੀਂ ਹੁੰਦਾ, ਮੈਥੋਂ ਨਹੀਂ ਵੇਖਿਆ ਜਾਂਦਾ। ਇਸ ਲਈ ਹੁਣ ਵੀ ਜਦੋਂ ਵੀ ਮੈਨੂੰ ਕੋਈ ਰੋਪੜ ਤੋਂ ਖੱਤ ਆਉਂਦਾ ਹੈ, ਮੈਂ ਉਹਨਾਂ ਨੂੰ, ਉਹਨਾਂ ਸਾਰੇ ਖੱਤਾਂ ਨੂੰ, ਉਸ ਖੱਤ ਨੂੰ ਮਾਂ ਜੀ ਦੇ ਹਵਾਲੇ ਕਰਕੇ ਘਰੋਂ ਬਾਹਰ ਨਿਕਲ ਜਾਂਦਾ ਹੈ ਤੇ ਸੋਚਾਂ ਦੇ ਵਿੱਚ ਡੁੱਬ ਜਾਂਦਾ ਹਾਂ। ਕੀ ਸੋਚਦੇ ਹੋਣਗੇ ਮਾਂ ਜੀ? ਇਹ ਖੱਤ ਮੈਂ ਇਸ ਕਰਕੇ ਮਾਂ ਜੀ ਨੂੰ ਦੇ ਦਿੰਦਾ ਹਾਂ ਤਾਂ ਕਿ ਉਹਨਾਂ ਖੱਤਾਂ ਦੇ ਨਾਲ ਮਾਂ ਜੀ ਸਮਾਂ ਬਤੀਤ ਕਰ ਸਕਣ, ਚੁੰਮ ਲੈਣ ਤੇ ਅਥਰੂ ਵਹਾ ਲੈਣ, ਆਪਣੇ ਵੀਰਾਂ ਨੂੰ, ਆਪਣੇ ਅੱਬਾ ਨੂੰ, ਆਪਣੇ ਅੱਬਾ ਦੇ ਭਰਾ ਵਰਗੇ ਚਾਚੇ ਨੂੰ, ਬਾਬੇ ਨੂੰ ਯਾਦ ਕਰ ਲੈਣ, ਰੋ ਲੈਣ। ਮੈਂ ਘਰੋਂ ਇਸ ਕਰਕੇ ਚਲਾ ਜਾਂਦਾ ਹਾਂ ਕਿਉਂਕਿ ਮੈਥੋਂ ਵਾਰ-ਵਾਰ ਮਾਂ ਰੋਂਦੀ ਵੇਖੀ ਨਹੀਂ ਜਾਂਦੀ, ਮੈਥੋਂ ਵਾਰ-ਵਾਰ ਮਾਂ ਰੋਂਦੀ ਵੇਖੀ ਨਹੀਂ ਜਾਂਦੀ। ਮੈਂ ਮਾਂ ਨੂੰ ਤੇ ਉਸ ਵੀਰਾਂ ਵਾਲੀ ਧਰਤੀ ਨੂੰ, ਦੋਵਾਂ ਨੂੰ ਇਕੱਲੇ ਘਰ ਦੇ ਵਿੱਚ ਛੱਡ ਕੇ ਚਲਾ ਜਾਂਦਾ, ਚਲਾ ਜਾਂਦਾ।